Kabaddi ਆ, ਆਪਾਂ ਖੇਡਣੀ ਵੀ ਆ।
ਇੱਕ ਛਿੱਲਣ
ਉਹਨੂੰ ਖੇਡਣ ਆਏ ਆਪਾਂ ਪਛਾਣ ਤੁਰੇ ਜਾਂਦੇ ਆ।
ਕਰ ਲਓ
ਉਹ ਉਧਰ ਤੁਰੇ ਜਾਂਦੇ ਕੁਰਸੀਆਂ ਵੱਲ ਨੂੰ, ਐ ਨੂੰ ਮਰੋ ਸਿੰਗੇ ਵੱਲ ਨੂੰ।
ਭਲਵਾਨ ਜੀ, ਜਿਹੜਾ ਅੱਜ ਦਾ ਦਿਨ ਆ ਨਾ, ਪੰਜ ਵਜੇ Ground ਸ਼ੋਅ ਮੈਚ ਚਾਹੀਦਾ।
ਪੰਜ ਵਜੇ ਬੰਦੇ Ground ਦੇ ਵਿੱਚ ਹੋਣੇ ਚਾਹੀਦੇ ਭਲਵਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹ ਇੱਥੇ ਨਾ ਉਹ ਸਾਜਨ ਹੋਣਾ ਹੀ ਬਾਬੂ ਕਾਲਾ ਦਾ, ਉਹਨੂੰ ਜਾ ਕੇ ਪੁੱਛੀ ਭਲਵਾਨ, ਮੈਂ ਕਿੰਨਾ ਟਾਈਮ ਲਾਇਆ ਤਿਆਰ ਹੋਣ ਚ।
ਬੋਲੇ ਗਏ ਹੋਣ ਤੇ ਛੋਟਾ ਵੀਰ ਸਮਝ ਕੇ ਮਾਫ ਕਰਿਓ।
ਓਏ ਆਏ ਪੰਜ ਵਜੇ।
ਲਖਵੀਰ ਬਾਸਰ ਦਾ ਵੱਡਾ ਧੰਨਵਾਦ ਕਰਦੇ ਆ,
ਮੈਂ ਮੈਨੂੰ ਮੈਂ ਜਦੋਂ ਜਾਣਾ ਉਹ ਵੀਰ ਭਲਵਾਨ ਨੂੰ ਦੱਸ ਦਿਓ,
ਸਾਢੇ ਸਾਢੇ
ਸਾਡੀ ਜ਼ਿੰਦਗੀ ਦਾ ਮਾਣ ਹੈ, ਜਿਹਦਾ
ਆਪਾਂ ਰੈਡੀ ਜੀ।
ਸਾਢੇ ਪੰਜ ਟੀਮ ਆਈ ਇੱਥੇ,
ਪਿਆਰ ਹੈ ਮਲਕੀਤ ਗ੍ਰੈਂਡ ਦੇ
ਉਹਦਾ ਭਾਣਾ ਹੋਣਾ ਹੀ ਤੁਸੀਂ
ਸਾਢੇ ਪੰਜ ਅੱਧਾ ਘੰਟਾ ਤਿਆਰ ਹੁੰਦੇ ਲਾਤਾ।
ਨਾਲ ਤੇ ਸਾਡਾ ਵੀਰ ਹੈ ਕਹਿੰਦੇ ਸੋਨੂ ਵਾਲਾ, ਕਹਿੰਦੇ ਸੋਨੂ ਭਰਾ ਕਹਿੰਦਾ ਵੀ ਇੱਕ ਹੀ ਵੀਰ
ਉਹ ਯਾਰ ਲੋਕ ਵਿਚਾਰੇ ਪਤਾ ਕੀ ਆ, ਇੱਕ ਹੁਣ ਮਾਹੌਲ ਜੇ ਖਰਾਬ ਹੋਏ ਪਏ ਆ,
ਮਾਹੌਲ ਨਹੀਂ ਭਲਵਾਨਾ, ਸਾਡੇ ਏਰੀਏ ਲੋਕਾਂ ਰੱਖੇ
ਕਹਿੰਦਾ ਹੈ, ਬਹੁਤ ਪਿਆਰਾ ਵੀਰ
ਇੱਕ ਲੋਕਾਂ ਨੇ
ਡੰਗਰ।
ਹੈ, ਭਰਾ ਨੇ ਸਾਡੇ।
ਪਲੇਅਰਾਂ ਨੇ ਹੁਣ ਆਪਾਂ ਵੀ ਤੇ ਜਾਣਾ ਹੀ ਆ ਦੂਰ, ਤੇ ਆਪਾਂ ਤੇ ਆਪਾਂ ਆਪ ਹੀ ਹਨੇਰਾ ਕਰੀ ਜਾਂਦੇ ਆ ਤੇ
ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸੱਤ ਦਾ ਵੀ।
ਉਹ ਨਹੀਂ, ਸਾਡੇ ਏਰੀਏ ਭਲਵਾਨਾਂ ਰੱਖੇ ਡੰਗਰ, ਲੋਕਾਂ ਜਾ ਕੇ ਡੰਗਰ ਡੁੰਗਰ ਚੋਣੇ ਹੁੰਦੇ,
ਅੱਜ ਦੇ ਭਰ
ਹਾਂ ਹਾਂ,
ਟਾਈਮ ਨਾਲ ਫ੍ਰੀ ਹੋ ਜਾਂਦੇ ਆ।
ਦੁਨੀਆ ਭਰ ਦੇ ਵਿੱਚ ਚਰਚੇ ਹੁੰਦੇ ਆ।
ਮਾਲ ਡੰਗਰ ਹਰ ਇੱਕ ਨੇ ਚਲੋ, ਪਿੰਡਾਂ ਵਾਲਿਆਂ ਵਿਚਾਰਿਆਂ ਦਾ ਕੰਮ ਹੀ ਮਾਲ ਡੰਗਰ ਦਾ।
ਧੰਨਵਾਦ ਕਰਦੇ ਸਾਡੀ ਜ਼ਿੰਦਗੀ ਦਾ ਮਾਣ ਹੈ ਨਦੀਮ ਦੋਧੀ,
ਸਾਡੇ ਤਰਨ ਤਾਰਨ ਤਰਨ ਤਾਰਨ ਏਰੀਏ 'ਚ ਜਿਹੜਾ ਰਾਤ ਤੱਕ ਮੈਚ ਚੱਲ ਜਾਂਦਾ, ਸਾਡੇ ਨਹੀਂ ਚੱਲਦਾ।
ਉਹ ਨਹੀਂ, ਉਧਰ ਵੀ ਤੈਨੂੰ ਪਤਾ ਹਨੇਰਾ ਨਹੀਂ ਹੋਣ ਦਿੰਦੇ ਲੋਕ।
ਗੁਰਸੇਵਕ ਭਲਵਾਨ ਜੀਤੀ ਦਾ ਧੰਨਵਾਦ ਕਰ ਦਿੰਦੇ ਆ।
ਆਪਣਾ ਕਿਹੜਾ ਮਾਲਵਾ ਏ, ਆਪਣੇ ਤੈਨੂੰ ਪਤਾ ਲੋਕ ਉਸ ਵੇਲੇ ਨਿਕਲਦੀ ਕਰਦੇ ਭਾਊ ਤੇ।
ਉਧਰ ਧੰਨਵਾਦ ਕਰ ਦਿੰਦੇ ਆ ਸ਼ੇਰੇ ਲਾਹੌਰੀ ਮੱਲ ਸਾਡਾ ਵੀਰਾਂ ਦਾ ਧੰਨਵਾਦ। ਸਾਊਂਡ।